ਹਾਂਜੀ ਬਾਈ ਜੀ, ਇੱਕ ਵਾਰੀ ਬਈ ਆਹ ਦੇਖੋ ਕੈਨੇਡਾ ਦਾ ਕਿੱਡਾ ਘੈਂਟ ਸਿਸਟਮ ਆ ਵੀ ਹਰੇਕ ਘਰ ਦੇ ਮੂਹਰੇ ਬਈ ਇੱਕ ਇੱਕ ਦੋ ਦੋ ਗੱਡੀਆਂ ਖੜ੍ਹੀਆਂ ਅਤੇ ਕਿਸੇ ਘਰ ਦੀ ਨਹੀਂ ਹੈਗਾ ਵੀ ਯਾਰ ਕੰਧ ਹੋਵੇ। ਅਤੇ ਇੱਥੇ ਬਈ ਕਿਸੇ ਦੀ ਐਡੀ ਜ਼ਰੂਰਤ ਨਹੀਂ ਹੈਗੀ ਵੀ ਗੱਡੀ ਚੋਰੀ ਕਰ ਲਏ ਅਤੇ ਜਾਂ ਕੋਈ ਸਮਾਨ ਕੱਢ ਕੇ ਲੈ ਜੇ। ਦਿਨ ਹੋਵੇ ਰਾਤ ਹੋਵੇ, ਗੱਡੀਆਂ ਵੀ ਐਂ ਹੀ ਖੜ੍ਹੀਆਂ ਹੁੰਦੀਆਂ ਸੜਕ 'ਤੇ, ਕਿਉਂਕਿ ਇੱਥੋਂ ਦਾ ਬਈ ਪੁਲਿਸ ਪ੍ਰਸ਼ਾਸਨ ਅਤੇ ਸਰਕਾਰਾਂ ਚੰਗੀਆਂ ਜਿਹੜਾ ਲੋਕਾਂ ਦੀਆਂ ਸੁਣਦੀਆਂ। ਅਤੇ ਆਪਣੇ ਤੁਸੀਂ ਦੇਖਿਆ ਹੀ ਹੈਗਾ ਕਿੱਡਾ ਮਾੜਾ ਹਾਲ ਹੈਗਾ। ਆਪਣੇ ਘਰਾਂ ਦੇ ਹੈ ਨਾ ਕੰਧਾਂ ਕੱਢੀਆਂ ਹੁੰਦੀਆਂ ਹੈਗੀਆਂ ਅਤੇ ਚੋਰ ਬਈ ਘਰਾਂ 'ਚੋਂ ਚੋਰੀ ਕਰਕੇ ਲੈ ਜਾਂਦੇ ਆ, ਕਿਉਂਕਿ ਆਪਣੇ ਬਈ ਪੁਲਿਸ ਰਲੀ ਹੁੰਦੀ ਹੈ ਚੋਰਾਂ ਨਾਲ, ਪੁਲਿਸ ਵਾਲਿਆਂ ਦਾ ਕਮਿਸ਼ਨ ਹੁੰਦਾ ਅਤੇ ਪੁਲਿਸ ਵਾਲਿਆਂ ਦੀ ਸ਼ਹਿ 'ਤੇ ਹੀ ਚੋਰੀਆਂ ਹੁੰਦੀਆਂ। ਅਤੇ ਇੱਥੇ ਬਈ ਇਹ ਚੀਜ਼ ਹੈ ਨਹੀਂ, ਨਾ ਇੱਥੇ ਰਿਸ਼ਵਤ ਚੱਲਦੀ ਆ ਅਤੇ ਇਹਨਾਂ ਗੱਲਾਂ ਕਰਕੇ ਇੱਥੇ ਚੋਰੀਆਂ ਘੱਟ ਹੁੰਦੀਆਂ। ਆਪਣੇ ਤਾਂ ਤੁਸੀਂ ਦੇਖਿਆ ਹੋਣਾ ਵੀ ਥਾਣਿਆਂ 'ਚੋਂ ਲੈ ਜਾਂਦੇ ਆ ਚੋਰ ਚੋਰੀਆਂ ਕਰਕੇ। ਸਾਡੇ ਆਪਦੇ ਮੇਰੇ ਪਿੰਡ ਥਾਣਾ ਹੈਗਾ, ਉੱਥੇ ਹੀ ਲੈ ਗਏ ਸੀਗੇ ਕਿਸੇ ਕੁੜੀ ਦੀ ਸਕੂਟਰੀ ਚੱਕ ਕੇ, ਜਿਹੜੀ ਪੁਲਿਸ ਮੁਲਾਜ਼ਮ ਸੀਗੀ। ਅਤੇ ਜਦੋਂ ਉਹ ਆਪਦੀਆਂ ਚੀਜ਼ਾਂ ਸੇਫ ਨਹੀਂ ਕਰ ਸਕਦੇ ਤਾਂ ਲੋਕਾਂ ਦੀਆਂ ਕੀ ਸੇਫ ਕਰਨਗੇ? ਬਾਕੀ ਆਪਣੇ ਤਾਂ ਤੁਸੀਂ ਦੇਖਿਆ ਹੀ ਆ, ਜੇ ਆਪਾਂ ਕਿਸੇ ਸ਼ਹਿਰ ਵਗ ਜਾਈਏ, ਦੋ ਮਿੰਟ ਪਰੇ ਨਹੀਂ ਹੋਣ ਦਿੰਦੇ ਅਤੇ ਚੋਰ ਜਦੋਂ ਨੂੰ ਆਉਂਦੇ ਉੱਥੇ ਕੋਈ ਸਾਧਨ ਨਹੀਂ ਹੁੰਦਾ। ਆਪਣੇ ਤਾਂ ਵੀ ਇੰਨਾ ਬੁਰਾ ਹਾਲ ਹੋ ਰਿਹਾ ਅਤੇ ਇੱਥੇ ਇਹ ਚੀਜ਼ਾਂ ਹੈ ਨਹੀਂ ਬਈ। ਅਤੇ ਇਹਨਾਂ ਗੱਲਾਂ ਕਰਕੇ ਆਪਣੇ ਫਿਰ ਬਈ ਲੋਕ ਵਾਪਸ ਨਹੀਂ ਮੁੜਦੇ। ਬਾਕੀ ਆਪਾਂ ਤਾਂ ਤੁਸੀਂ ਦੇਖਿਆ ਹੀ ਆ ਨਾ, ਆਪਣੇ ਚੋਰ ਤਾਰਾਂ ਵੱਢੀ ਜਾਂਦੇ ਆ ਮੋਟਰਾਂ ਦੀਆਂ ਖੇਤਾਂ 'ਚੋਂ, ਕਿਸੇ ਦੀਆਂ ਬੈਟਰੀਆਂ ਲਾਹ ਲਈਆਂ, ਟਰਾਂਸਫਾਰਮਰ 'ਚੋਂ ਤੇਲ ਕੱਢ ਲਏ। ਇਹ ਚੀਜ਼ਾਂ ਨਹੀਂ ਹੈਗੀਆਂ ਇੱਥੇ। ਨਾਲੇ ਨਸ਼ਾ ਇੱਥੇ ਵੀ ਬਹੁਤ ਆ, ਇਹ ਨਹੀਂ ਹੈਗਾ ਵੀ ਚੱਲ ਆਪਣੇ ਨਸ਼ੇੜੀ ਕਰਦੇ ਆ, ਨਸ਼ਾ ਇੱਥੇ ਵੀ ਬਹੁਤ ਆ। ਚੱਲ ਪਰ ਇਹ ਚੀਜ਼ਾਂ ਨਹੀਂ ਹੈਗੀਆਂ ਵੀ ਕਿਸੇ ਦੀ ਗੱਡੀ ਤੋੜਤੀ ਜਾਂ ਕਿਸੇ ਦੀ ਗੱਡੀ ਵੇਚਤੀ ਜਾਂ ਕੋਈ ਕੱਢ ਲਿਆ, ਕਿਉਂਕਿ ਇੱਥੋਂ ਦੀਆਂ ਵੀ ਪਤਾ ਸਰਕਾਰਾਂ ਸਾਥ ਦਿੰਦੀਆਂ। ਜੇ ਬਾਈ ਚਾਂਸ ਚੋਰੀ ਹੋ ਜੇ ਤਾਂ ਜਿਹੜਾ ਕਲੇਮ ਕੀਤਾ ਤਾਂ ਉਹ ਕਲੇਮ ਵਾਪਸ ਮਿਲੂਗਾ ਹੀ ਮਿਲੂਗਾ। ਅਤੇ ਆਪਣੇ ਜਿੰਨਾ ਮਰਜ਼ੀ ਮੱਥਾ ਮਾਰ ਲਏ ਅਤੇ ਚੀਜ਼ ਮਿਲਦੀ ਨਹੀਂ ਜਦੋਂ ਇੱਕ ਵਾਰੀ ਗੁੰਮ ਹੋ ਗਈ। ਬਾਕੀ ਬਾਈ ਤੁਸੀਂ ਵੀ ਦੱਸਿਓ ਫਿਰ ਕਿਵੇਂ ਲੱਗਿਆ ਕੈਨੇਡਾ ਦਾ ਸਿਸਟਮ। ਧੰਨਵਾਦ ਬਾਈ, ਕਮੈਂਟ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਸ਼ੇਅਰ ਕਰਿਓ।